ਪ੍ਰੇਮਾ ਨੰਦ ਜੀ ਮਹਾਰਾਜ ਬਰਿੰਦਾਵਨ ਮੈਂ ਮਿਲ ਕੇ ਆਇਆ ਸੀ, ਉਹਨਾਂ ਨੂੰ ਬੜਾ ਸਤਿਕਾਰ ਕੀਤਾ, ਬੜੇ ਪਿਆਰ ਵਾਲੇ ਨੇ ਉਹ। ਉਹਨਾਂ ਨੂੰ ਡਾਕਟਰ ਨੇ ਕਿਹਾ ਸੀ ਵੀ ਤੁਸੀਂ 2-2.5 ਸਾਲ ਹੀ ਜੀਣਾ। ਉਹ ਕਹਿੰਦੇ ਕੋਈ ਗੱਲ ਨਹੀਂ, ਜਿੰਨਾ ਚਿਰ ਮਹਾਰਾਜ ਰੱਖਣ। ਅੱਜ 20 ਸਾਲ ਹੋ ਗਏ ਉਹਨਾਂ ਨੂੰ। ਉਹ ਹੱਸਦੇ ਸੀ ਇੱਕ ਦਿਨ, ਕਹਿੰਦੇ ਡਾਕਟਰ ਪੁੱਛ ਲਓ ਜਿਉਂਦਾ। ਜਿਨ੍ਹਾਂ ਨੇ ਕਿਹਾ, ਕਹਿੰਦੇ ਡਾਕਟਰ ਪੁੱਛ ਲਓ ਵੀ ਜਿਉਂਦਾ। ਹੱਸਦੇ ਹੱਸਦੇ ਕਹਿ ਰਹੇ ਵੀ 2.5 ਸਾਲ ਕਿਹਾ ਡਾਕਟਰ ਨੇ, ਕਹਿੰਦੇ 2.5-3 ਸਾਲ ਜੀਣਾ। ਉਹ ਡਾਕਟਰ ਵੀ ਸੱਚਾ, ਪਤਾ ਲੱਗ ਜਾਂਦਾ ਇਹਨਾਂ ਨੂੰ ਸਰੀਰ ਦਾ ਵੀ ਇੰਨਾ ਕੁ ਚਿਰ ਜੀਣਾ ਇਹਨੇ, ਇੰਨੇ ਕੁ ਚਿਰ ਇਹਨੇ ਦਵਾਈ ਖਾਣੀ ਹੈ। ਪਤਾ ਹੁੰਦਾ ਸਰੀਰ ਦਾ, ਪੜ੍ਹਾਈ ਕੀਤੀ ਹੁੰਦੀ ਹੈ, ਪਰ ਜਿਹੜੀ ਪਰਮੇਸ਼ਰ ਦੀ ਪੜ੍ਹਾਈ ਉਹ ਵੱਖਰੀ ਹੈ। ਹੁਣ ਪਰਮੇਸ਼ਰ ਦੀ ਕਿਰਪਾ, ਉਹ ਵੀ ਸੱਚਾ, ਡਾਕਟਰ ਵੀ ਆਪਣੇ ਵੱਲੋਂ। ਜੇ ਹੁਣ ਉਹ ਪ੍ਰੇਮਾ ਨੰਦ ਜੀ ਦਾ 2.5 ਸਾਲ ਪਹਿਲਾਂ ਹੀ ਚਲੇ ਗਏ, ਹੁਣ ਪ੍ਰੇਮਾ ਨੰਦ ਜੀ ਨਹੀਂ ਰਹੇ, ਉਹਨਾਂ 'ਚ ਕੋਈ ਹੋਰ ਬੈਠਾ ਹੁਣ। ਗੱਜ ਕੇ ਆਖੋ ਸਤਨਾਮ
ਸਤਨਾਮ ਸ਼੍ਰੀ ਵਾਹਿਗੁਰੂ।
ਉਹ ਸੰਤ ਤਾਂ ਉਹ ਡਾਕਟਰ ਦੇ ਕਹਿਣ ਨਾਲ 2.5 ਸਾਲ ਪਹਿਲਾਂ ਚਲੇ ਗਏ। ਹੁਣ ਪਰਮੇਸ਼ਰ ਹੀ ਬਹਿ ਕੇ ਬੁਲਾ ਰਿਹਾ। ਇੱਕ ਦਿਨ ਨਹੀਂ ਉੱਠਿਆ ਜਾਂਦਾ, ਬਹੁਤ ਔਖਾ ਕੰਮ ਹੈ ਅੰਮ੍ਰਿਤ ਵੇਲੇ। ਉਹ ਦੇਖ ਲਓ 1 ਵਜੇ ਉੱਠ ਕੇ ਕਿੰਨੀ ਸੰਗਤ ਹੁੰਦੀ ਹੈ, ਔਰ ਉਹਨਾਂ ਦੀ ਕਿਡਨੀਆਂ ਨਹੀਂ ਕੰਮ ਕਰਦੀਆਂ, ਸਾਰਾ ਦਿਨ ਬਹਿ ਕੇ ਫਿਰ ਸੰਗਤਾਂ ਸੰਭਾਲਣੀਆਂ ਬਹੁਤ ਔਖਾ ਕੰਮ। ਇਹ ਮਹਾਰਾਜ ਹੀ ਕਰਾ ਸਕਦੇ ਸਾਧ ਸੰਗਤ। ਜਦੋਂ ਮਹਾਰਾਜ ਦੀ ਕਿਰਪਾ ਹੋਵੇ ਨਾ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਮਹਾਰਾਜ ਦੀ ਕਿਰਪਾ ਹੋਵੇ ਫਿਰ ਮਹਾਰਾਜ ਬਿਨਾਂ ਸਾਹਾਂ ਤੋਂ ਰੱਖ ਲੈਂਦੇ। ਗੱਜ ਕੇ ਆਖੋ ਸਤਨਾਮ
ਸਤਨਾਮ ਸ਼੍ਰੀ ਵਾਹਿਗੁਰੂ।
ਡਾਕਟਰ ਕਹਿੰਦਾ ਵੀ 2.5-3 ਸਾਲ ਹੀ ਜੀਣਾ। ਕਹਿੰਦੇ ਚਲੋ ਕੋਈ ਨਹੀਂ, ਇੰਨਾ ਕੁ ਸਮਾਂ ਹੀ ਸਹੀ। ਉਹ ਹੱਸਦੇ ਕਹਿੰਦੇ 18-20 ਸਾਲ ਲੰਘ ਗਏ। ਡਾਕਟਰ ਵੀ ਪੁੱਛ ਲਓ ਜਿਉਂਦਾ।